ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕੇਸ਼ੋ ਦਾਸ ਨੂੰ ਹਵਨ ਕਰਨ ਵਾਸਤੇ ਨੈਣੇ ਦਾ ਟਿੱਲਾ ਜਾਣੀ ਕਿ ਨੈਣਾ ਦੇਵੀ ਦਾ ਮੰਦਰ ਜਗ੍ਹਾ ਮਿੱਥ ਕੇ ਦਿੱਤੀ। ਉਹ ਉੱਥੇ ਦੇਵੀ ਪ੍ਰਗਟ ਕਰਨ ਲਈ ਹਵਨ ਕਰੇ। ਇਸ ਤਰ੍ਹਾਂ ਵਿਸਾਖ ਦੀ ਪੂਰਨਮਾਸ਼ੀ ਤੇ ਵੀਰਵਾਰ ਵਾਲਾ ਮਿੱਥਿਆ ਦਿਨ ਆਇਆ ਤਾਂ ਤੋਸੇ, ਨਫੀਰੀਆਂ ਤੇ ਸ਼ੰਖ, ਘੰਟੇ ਆਦਿਕ ਵਜਾ ਕੇ ਸਭ ਨੂੰ ਇਸ ਖੁਸ਼ੀਆਂ ਭਰੀ ਦੀ ਸੂਚਨਾ ਦਿੱਤੀ ਗਈ ਤੇ ਬਹੁਤ ਸਾਰਾ ਪ੍ਰਸ਼ਾਦ ਵਰਤਾਇਆ ਗਿਆ। ਵੇਖਣ ਵਾਲੇ ਲੋਕਾਂ ਦਾ ਮੇਲਾ ਲੱਗ ਗਿਆ। ਜਦ ਕੇਸ਼ੋ ਦਾਸ ਨੇ ਜੱਗ ਹਵਨ ਵਿੱਚ ਅਗਨੀ ਪ੍ਰਜਵਲ ਕਰਕੇ ਮੰਤਰ ਪੜ੍ਹਨੇ ਸ਼ੁਰੂ ਕਰ ਦਿੱਤੇ ਅਤੇ ਹਰ ਮੰਤਰ ਦੀ ਸਮਾਪਤੀ ਉੱਤੇ ਗੁਰੂ ਜੀ ਅਗਨੀ ਵਿੱਚ ਆਹੂਤੀ ਪਾ ਕੇ ਕੇਸ਼ੋ ਦਾਸ ਦੇ ਸਮਝਾਏ ਅਨੁਸਾਰ ਸਵਾਹਾ ਸ਼ਬਦ ਦਾ ਉਚਾਰਨ ਕਰ ਦਿੰਦੇ। ਇਸ ਤਰ੍ਹਾਂ ਕਾਫੀ ਲੰਮੇ ਸਮੇਂ ਤੱਕ ਜੱਗ ਹੁੰਦਾ ਰਿਹਾ। ਇੱਕ ਦਿਨ ਸਵਾ ਪਹਿਰ ਹਵਨ ਕਰਨ ਉਪਰੰਤ ਗੁਰੂ ਜੀ ਨੇ ਆਪਣੇ ਯੋਧਿਆਂ ਨੂੰ ਨਾਲ ਲੈ ਕੇ ਜੰਗਲ ਵੱਲ ਨੂੰ ਸ਼ਿਕਾਰ ਖੇਡਣ ਚੱਲ ਪਏ ਤੇ ਗੁਰੂ ਜੀ ਨੇ ਹਿਰਨ, ਸਾਹੇ ਤੇ ਤਿੱਤਰ ਆਦਿਕ ਜਾਨਵਰ ਮਾਰ ਕੇ ਅਨੰਦਪੁਰ ਸਾਹਿਬ ਨੂੰ ਲਈ ਆ ਰਹੇ ਸਨ। ਤਦ ਕੇਸ਼ੋ ਦਾਸ ਨੇ ਬੇਨਤੀ ਕੀਤੀ ਕਿ ਤੁਸਾਂ ਨੇ ਹਵਨ ਦੇ ਦਿਨਾਂ ਵਿੱਚ ਜੀਵਾਂ ਦੀ ਹੱਤਿਆ ਕੀਤੀ ਹੈ ਤੇ ਮੈਨੂੰ ਡਰ ਹੈ ਕਿ ਕੋਈ ਹਵਨ ਵਿੱਚ ਵਿਘਨ ਨਾ ਪੈ ਜਾਵੇ। ਜੀਵ ਹੱਤਿਆ ਵਰਗਾ ਹੋਰ ਕੋਈ ਪਾਪ ਨਹੀਂ ਹੁੰਦਾ। ਸਭ ਵਿੱਚ ਪਰਮਾਤਮਾ ਪਰਿਪੂਰਨ ਹੈ। ਇਸ ਕਰਕੇ ਤੁਹਾਡੇ ਵਾਸਤੇ ਇਹ ਗੱਲ ਚੰਗੀ ਨਹੀਂ ਹੈ। ਪੰਡਤ ਪਾਸਿਓਂ ਇਹ ਗੱਲ ਸੁਣ ਕੇ ਗੁਰੂ ਜੀ ਨੇ ਸੇਵਾਦਾਰਾਂ ਨੂੰ ਕਿਹਾ ਕਿ ਅਸੀਂ ਪੰਡਤ ਨੂੰ ਨਾਰਾਜ਼ ਨਹੀਂ ਕਰਨਾ ਤੇ ਸਭ ਜਾਨਵਰਾਂ ਦੇ ਬੰਧਨ ਖੋਲ੍ਹ ਦਵੋ। ਜਦ ਗੁਰੂ ਜੀ ਦਾ ਹੁਕਮ ਮੰਨ ਕੇ ਉਹਨਾਂ ਜਾਨਵਰਾਂ ਦੇ ਬੰਧਨ ਖੋਲ੍ਹ ਦਿੱਤੇ ਗਏ ਤੇ ਸਾਰੇ ਜਾਨਵਰ ਜੀਵਿਤ ਹੋ ਕੇ ਭੱਜ ਗਏ ਤੇ ਇਹ ਕੌਤਕ ਵੇਖ ਕੇ ਪੰਡਤ ਬਹੁਤ ਜ਼ਿਆਦਾ ਖੁਸ਼ ਹੋਇਆ। ਕੁਝ ਸਮੇਂ ਉਪਰੰਤ ਗੁਰੂ ਜੀ ਹਵਨ ਕਰਕੇ ਕਦੇ ਅਨੰਦਪੁਰ ਜਾ ਵਿਰਾਜਦੇ ਤੇ ਕਦੇ ਰਾਤ ਨੂੰ ਉੱਥੇ ਟਿੱਲੇ ਉੱਤੇ ਹੀ ਵਿਰਾਜ ਜਾਂਦੇ। ਹਵਨ ਕੁੰਡ ਵਿੱਚ ਜਿਉਂ-ਜਿਉਂ ਗੁਰੂ ਜੀ ਮੰਤਰ ਪੜ੍ਹ ਕੇ ਆਹੂਤੀ ਪਾਉਂਦੇ ਰਹੇ, ਤਿਉਂ-ਤਿਉਂ ਸਭ ਦੇਵੀਆਂ ਜੈਸੀ ਇੰਦਰਾਣੀ, ਕਵੇਰਨੀ ਅਤੇ ਹੋਰ ਅਨੇਕ ਪ੍ਰਕਾਰ ਦੀਆਂ ਸ਼ਕਤੀਆਂ ਨੇ ਆਣ ਕੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਤੁਸਾਂ ਇੰਨਾ ਕਸ਼ਟ ਕਿਉਂ ਕਰ ਰਹੇ ਹੋ? ਜਿਸ ਚੀਜ਼ ਧਨ ਆਦਿਕ ਦੀ ਲੋੜ ਹੈ, ਹੁਕਮ ਕਰੋ, ਅਸੀਂ ਹਾਜ਼ਰ ਕਰ ਦਿੰਦੀਆਂ ਹਾਂ। ਪਰ ਗੁਰੂ ਜੀ ਨੇ ਕਿਸੇ ਵੀ ਵੱਲ ਅੱਖ ਪੁੱਟ ਕੇ ਨਹੀਂ ਵੇਖਿਆ ਤੇ ਹਵਨ ਕੁੰਡ ਦੇ ਕੰਮਕਾਜ ਉੱਤੇ ਟਿਕੇ ਰਹੇ। ਇਸ ਤਰ੍ਹਾਂ ਜਦ ਹਵਨ ਕੁੰਡ ਕਰਦਿਆਂ ਕਰਦਿਆਂ ਨੌ ਮਹੀਨੇ ਬੀਤ ਗਏ ਅਤੇ ਦਸਵਾਂ ਆਰੰਭ ਹੋ ਗਿਆ ਤਾਂ ਆਪ ਜੀ ਕਾਫੀ ਸਮਾਂ ਲਾ ਕੇ ਹਵਨ ਕੁੰਡ ਵੱਲ ਧਿਆਨ ਦੇਣ ਲੱਗੇ। ਪੰਡਤ ਕੇਸ਼ੋ ਦਾਸ ਨੇ ਗੁਰੂ ਜੀ ਨੂੰ ਦੱਸਿਆ ਕਿ ਹੁਣ ਪਤਾ ਨਹੀਂ ਕਿਹੜੇ ਸਮੇਂ ਰਾਤ ਨੂੰ ਜਾਂ ਦਿਨ ਨੂੰ ਦੇਵੀ ਪ੍ਰਗਟ ਹੋਣ ਵਾਲੀ ਹੈ, ਤੁਸੀਂ ਸਾਵਧਾਨ ਰਹਿਣਾ। ਮੈਂ ਉਸ ਨੂੰ ਜੋਗ ਭੇਟਾ ਦੇਣ ਵਾਸਤੇ ਸ਼ਹਿਰ ਤੋਂ ਲੈ ਆਵਾਂ। ਇਸ ਤਰ੍ਹਾਂ ਬਹਾਨਾ ਕਰਕੇ ਕੇਸ਼ੋ ਦਾਸ ਅਨੰਦਪੁਰ ਸਾਹਿਬ ਨੂੰ ਚਲਿਆ ਗਿਆ।
ਤੇ ਜਦ ਬਹੁਤ ਸਮੇਂ ਤੱਕ ਕੇਸ਼ੋ ਦਾਸ ਵਾਪਸ ਨਹੀਂ ਆਇਆ ਤਾਂ ਗੁਰੂ ਜੀ ਨੇ ਉਸ ਦੀ ਅਸਫਲਤਾ ਦਾ ਕਾਰਨ ਸਮਝ ਗਏ ਤੇ ਬਾਕੀ ਦੀ ਬਚੀ ਹੋਈ ਸਾਰੀ ਸਮੱਗਰੀ ਇੱਕੋ ਵਾਰ ਹੀ ਹਵਨ ਕੁੰਡ ਵਿੱਚ ਪਾ ਦਿੱਤੀ। ਇੰਨਾ ਸਾਰਾ ਘਿਓ ਪਾਉਣ ਨਾਲ ਹਵਨ ਕੁੰਡ ਵਿੱਚ ਅਗਨੀ ਦੀਆਂ ਬਹੁਤ ਸਾਰੀਆਂ ਲਟਾਂ ਨਿਕਲੀਆਂ, ਜਿਸ ਨੂੰ ਵੇਖ ਕੇ ਸਾਰੇ ਲੋਕ ਕਹਿਣ ਲੱਗੇ ਕਿ ਦੇਵੀ ਪ੍ਰਗਟ ਹੋ ਗਈ ਹੈ ਤੇ ਉਹ ਵੇਖਣ ਵਾਸਤੇ ਆਈ। ਅੱਗੇ ਗੁਰੂ ਜੀ ਨੰਗੀ ਤਲਵਾਰ ਹੱਥ ਵਿੱਚ ਫੜ ਕੇ ਤੇ ਉੱਚੀ ਕਰਕੇ ਹਵਨ ਕੁੰਡ ਦੇ ਪਾਸ ਖੜ੍ਹੇ ਸਨ। ਆਪ ਜੀ ਨੇ ਵੇਖਣ ਵਾਲਿਆਂ ਨੂੰ ਕਿਰਪਾਨ ਵੱਲ ਇਸ਼ਾਰਾ ਕਰਕੇ ਦੱਸਿਆ ਕਿ ਆਹ ਦੇਵੀ ਸ਼ਕਤੀ ਪ੍ਰਗਟ ਹੋਈ ਹੈ, ਇਸ ਦੇ ਬਲ ਨਾਲ ਅਸੀਂ ਜ਼ਾਲਮ ਦੇ ਜ਼ੁਲਮ ਦਾ ਨਾਸ਼ ਕਰਨਾ ਹੈ। ਤੇ ਲੋਕਾਂ ਨੇ ਸ਼ਰਧਾ ਨਾਲ ਇਸ ਦੇਵੀ ਨੂੰ ਨਮਸਕਾਰਾਂ ਕੀਤੀਆਂ ਤੇ ਆਪ ਜੀ ਦੇ ਦਰਸ਼ਨ ਕਰਨ ਲਈ ਬੇਅੰਤ ਸੰਗਤਾਂ ਇਕੱਠੀਆਂ ਹੋ ਗਈਆਂ। ਨਗਰ ਵਾਸੀਆਂ ਨੇ ਘਰ ਘਰ ਦੀਪ ਮਾਲਾ ਕੀਤੀਆਂ ਤੇ ਬਹੁਤ ਖੁਸ਼ੀਆਂ ਮਨਾਈਆਂ। ਸਤਿਗੁਰੂ ਜੀ ਨੇ ਦੇਵੀ ਪ੍ਰਗਟ ਵਾ ਕਰਨ ਦੀ ਖੁਸ਼ੀ ਵਿੱਚ ਸਭ ਅਧਿਕਾਰੀ ਲੋਕਾਂ ਨੂੰ ਯਥਾਯੋਗ ਧਨ, ਵਸਤਰ ਆਦਿਕ ਦਾਨ ਕੀਤੇ। ਸਤਿਨਾਮ ਸ੍ਰੀ ਵਾਹਿਗੁਰੂ।